ਹੱਲੇ ਹੋ ਗਏ ਸਰ ਸ਼ਰਮਾ ਜੀ ਥੋੜੇ ਦੇ ਪਿੱਛੇ ਹੋ ਜਾਓ ਬੜੇ ਦੇ ਪਿੱਛੇ ਕੁਛ ਪ੍ਰਤਾਜ ਜੀ ਥੋੜੇ ਜਿ ਥੋੜੇ ਜਿ ਥੋੜਾ ਥੋੜਾ ਪਿੱਛੇ ਨੂੰ ਸ਼ਰਮਾ ਜੀ ਮਾਈਕ ਲੈ ਪਿੱਛੇ ਹੋ ਜਾਓ ਡਾਕਟਰ ਸਾਹਿਬ ਸਭ ਜੀ ਬਸ ਥੋੜਾ ਕੋਈ ਜੁਬਾਤ ਲਾਂਗੇ 2 ਮਿੰਟ ਰੁਕ ਜਾ ਗੁਰੂ ਪਿਆਰੇ ਸਾਧ ਸੰਗਤ ਜੀ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਗੜੀ ਸਾਹਿਬ ਵਾਪਸ ਆਪਣੇ ਘਰ ਆਏ ਆ ਮੈਂ ਇਹਨਾਂ ਨੂੰ ਕਹਿ ਰਿਹਾ ਸੀ ਮੈਂ ਹੁਣੇ ਭੱਜਣ ਚੁੱਕਾ ਹਾਂ ਮੇਰੇ ਨਾਲ ਇਹਨਾਂ ਦਾ ਬਹੁਤ ਪਿਆਰ ਹੈ ਲੜੀ ਸਾਹਿਬ ਦਾ ਮੇਰਾ ਬਹੁਤ ਪਿਆਰਾ ਪਿਆਰ ਹੈ ਇਹਨਾਂ ਨੂੰ ਪੁੱਛੋ ਸਰਕਾਰ ਦੇ ਟਾਈਮ ਕਿਸੇ ਚੀਜ਼ ਕੋਸੇ ਨਾ ਕੀਤੀ ਤਾਂ ਜਦੋਂ ਆਉਂਦੇ ਸੀ ਭਰਾਵਾਂ ਸੀ ਤੇਰੀ ਜਿਹੜੀ ਸਿਆਸਤ ਹੈ ਪਰਿਵਾਰ ਮਨੂ ਅਸੀਂ ਸਾਡੀ ਟੀਮ ਵਰਕ ਹੈ ਮੈਂ ਆਪਣੇ ਮੁਖੀ ਦੇ ਪ੍ਰਧਾਨ ਨਹੀਂ ਸਮਝਿਆ ਮੈਂ ਆਪਣੇ ਆਪ ਨੂੰ ਇੱਕ ਟੀਮ ਮੈਂਬਰ ਸਮਝਿਆ ਕਿ ਆਪਾਂ ਸਾਰੇ ਇੱਕ ਟੀਮ ਹੈ ਇੱਕ ਵਾਰੀ ਬਣਾ ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ ਸ਼੍ਰੋਮਣੀ ਕਾਲੀ ਦਲ ਇੱਕ ਸੋਚ ਹੈ ਇੱਕ ਔਮ ਦੀ ਆਵਾਜ਼ ਹੈ ਖਾਲਸਾ ਪੰਥ ਦੀ ਫੌਜ ਹੈ ਪੰਜਾਬੀਆਂ ਦੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਵਾਸਤੇ ਨਹੀਂ ਪੈਦਾ ਹੋਈ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਪੈਦਾ ਹੋਈ ਹੈ 103 ਸਾਲ ਪੁਰਾਣੀ ਪਾਰਟੀ ਸਰਕਾਰ ਤਾਂ ਹੁਣੀ ਪੀ ਭਾਈ ਸਾਹਿਬ ਬਣਿਆ 103 ਸਾਲ ਤੱਕ ਕਿਸਾਨਾਂ ਦੀ ਲੜਾਈ ਕੌਮ ਦੀ ਲੜਾਈ ਦੇਸ਼ ਦੀ ਲੜਾਈ ਸਾਰੀ ਲੜਾਈਆਂ ਵਿੱਚ ਅਕਾਲੀ ਦਲ ਹੀ ਰਿਹਾ ਸਾਰੀ ਲੜਾਈਆਂ ਵਿੱਚ ਅਕਾਲੀ ਦਲ ਨੇ ਇਸ ਕਰਕੇ ਆ ਜਿਹੜੀਆਂ ਪਾਰਟੀਆਂ ਦੂਜੀਆਂ ਆ ਇਕੱਲੇ ਰਾਜ ਕਰਨ ਵਾਸਤੇ ਹੋ ਗਈਆਂ ਅਕਾਲੀ ਦਲ ਸੇਵਾ ਕਰਨ ਵਾਸਤੇ ਹੋ ਗਏ ਤੁਸੀਂ ਇਸ ਦੇ 50 ਸਾਲ ਦਾ ਇਤਿਹਾਸ ਦੇਖ ਲਓ ਜਿਆਦਾ ਤੂੰ ਜਾਣ ਦੀ ਲੋੜ ਨਹੀਂ 2 ਸਾਲ ਪੰਜਾਬ ਮੁੱਖ ਮੰਤਰੀ ਰਹੇ 10 12 ਸਾਲ ਸੈਂਟਰ ਰਾਜ ਰਿਹਾ ਅੱਤਵਾਦ ਦੇ ਟਾਈਮ 10 ਸਾਲ ਕੈਪਟਨ ਰਿਹਾ ਆ 2 3 ਸਾਲ ਹੋਣਾ ਛਣ ਵਾਲੇ ਤੁਰੇ ਫਿਰਦੇ ਆ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਤੁਸੀਂ ਆਪਣੇ ਇਥੋਂ ਪੰਜਾਬ ਦੇ ਕਿਤੇ ਵੀ ਚਲੇ ਜਾਓ ਜੇ ਯੂਬਲ ਦੇਖੋਗੇ ਕਨੈਕਸ਼ਨ ਕਾ ਲਈ ਕਰਨੇ ਦਿੱਤਾ ਜਿਉਂ ਦੀ ਬੀਜੀ ਕਾ ਲਈ ਦਲ ਨੇ ਦਿੱਤੀ ਹੈ ਜੇ ਕੋੜ ਦੇਖੋਗੇ ਬਣਾਈ ਕਾ ਲਈ ਦਲ ਨੇ ਸਕੂਲ ਦੇਖੋਗੇ ਬਣਾਇਆ ਕਾ ਲਈ ਦਲ ਨੇ ਜੇ ਸੜਕਾਂ ਦੇਖੋਗੇ ਬਣਾਈ ਕਾ ਲਈ ਦਲ ਨੇ 에어ਪੋਰਟ ਦੇਖੋਗੇ ਬਣਾਈ ਕਾ ਲਈ ਦਲ ਇੱਕ ਵੀ ਨਿਸ਼ਾਨੀ ਤੁਸੀਂ ਤਾਂ ਜਾਣਦੇ ਹੋ 5-10 ਸਾਲ ਕੈਪਟਨ ਅਮਰਿੰਦਰ ਸਿੰਘ ਰਿਆਸ ਮੁੱਖ ਮੰਤਰੀ ਕਿੰਨੀ ਵਾਰ ਤੁਹਾਡੇ ਇੱਥੇ ਆਏ ਪੰਜਾਬ 'ਚ ਇੱਕ ਨਿਸ਼ਾਨੀ ਦੱਸ ਦਿਓ ਨਹੀਂ ਉਹ ਤਾਂ ਕੱਲੀ ਰਾਜ ਕਰਨ ਵਾਸਤੇ ਹੁੰਦੇ ਮੁੱਖ ਮੰਤਰੀ ਬਾਦਲੋ 5 ਸਾਲ ਆਰਥ ਮੰਤਸਰ ਰਹਿ ਗਏਗੇ ਵੱਡੇ ਭਾਲੀ ਸਾਹਿਬ ਮੁੱਖ ਮੰਤਰੀ ਦੇ ਨਾਲ ਹਰ ਪਿੰਡ ਚ ਜਾਂਦੇ ਸੀ ਸੰਗਤ ਦਰਸ਼ਨ ਕਰਦੇ ਥੋੜੇ ਜਿਵੇਂਦੇ ਸੀ ਥੋੜੀਆਂ ਤਕਲੀਫਾਂ ਜਾਣਦੇ ਸੀ ਨਾ ਨਾ ਹੱਲ ਕਰਦੇ ਸੀ ਜਨਤਾ ਦੀ ਸਰਕਾਰ ਸੀ ਗਰੀਬ ਕਿਸਾਨ ਮਜ਼ਦੂਰ ਦੀ ਵਪਾਰੀ ਦੀ ਸਰਕਾਰ ਸੀ ਐਂ ਲੱਗਦਾ ਜੀ ਸਾਡਾ ਮੁੱਖ ਮੰਤਰੀ ਹੈ ਸਾਡੀ ਸਰਕਾਰ ਹੈ ਅਕਾਲੀ ਦਲੋਂ ਕਾਂਗਰਸਰ ਆ ਜਾਏ ਨਾ ਅਗਰ ਜਿਵੇਂ ਘਰੇ ਜਾ ਜਾ ਰਾਇਆ ਹੁਣ ਵੀ ਦੇਖੋ ਆ ਜਿਹੜੀ ਲੜਾਈ ਹੈ ਥੋੜੀ ਫੋਨ ਦੀ ਲੜਾਈ ਹੈ ਇੱਕ ਪਾਸੇ ਥੋੜੀ ਆਪਣੀ ਖੇਤਰੀ ਪਾਰਟੀ ਹੈ ਦੂਜੇ ਪਾਸੇ ਆ ਦਿੱਲੀ ਵਾਲੀਆਂ ਹੈ ਮੈਂ ਸਾਰਾ ਕੁਛ ਨਾਲ ਛੋੜਿਆ ਆ ਦਿੱਲੀ ਵਾਲੀਆਂ ਪਾਰਟੀਆਂ ਕੀ ਥੋੜਾ ਥੋੜੀ ਲੜਾਈ ਲੜਨੀ ਹੈ ਉਹ ਤਾਂ ਆਪਣੇ ਨੂੰ ਦੇਖਦੀਆਂ ਸਾਨੂੰ ਤਾਂ ਐਮਪੀ ਚਹੀਦੇ ਐ ਇਹਨਾਂ ਦੇ ਜਿਹੜੇ ਐਮਪੀ ਜਿੱਤ ਕੇ ਜਾਂਦੇ ਆ ਫਿਰ ਬੋਲਦੇ ਵੀ ਪੰਜਾਬ ਦੇ ਹੱਕ 'ਚ ਨਹੀਂ ਉਹ ਦੇਖਦੇ ਆ ਕਿ ਸੋਨੀਏ ਗਾਂਧੀ ਜਿਵੇਂ ਖੁਸ਼ ਹੋਊਗੀ ਰਾਹੁਲ ਗਾਂਧੀ ਜਿਵੇਂ ਖੁਸ਼ ਹੋਊਗਾ ਮੋਦੀ ਸਾਹਿਬ ਜਿਵੇਂ ਖੁਸ਼ ਹੋਣਗੇ ਉਸ ਹਾਮਨਾ ਚੁਣਦੇ ਆ। ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ ਚਾਹਦਾ ਕਿਉਂਕਿ ਮੈਨੂੰ ਪੁਰਕਸ਼ਿਤ ਜਾਣਾ ਹੈ। ਉੱਥੇ ਆਪਣਾ ਹਰਿਆਣਾ ਦੀ ਜੁਗਤਾ ਇੰਡੀਅਨ ਨੈਸ਼ਨਲ ਲੋਕਤਾਲਾ ਹੈ ਉਹ ਵੀ ਖੇਤਰੀ ਪਾਰਟੀ ਹੈ। ਮੈਂ ਹੁਣ ਇੱਕ ਇਹ ਕੰਨਾ ਦੱਸਣਾ ਹੈ ਜੇ ਦੇਸ਼ ਨੂੰ ਵਿੱਚ ਬਚਾਉਣਾ ਹੈ। ਆਪਾਂ ਨੂੰ ਖੇਤਰੀਆਂ ਪਾਰਟੀਆਂ ਸੂਬੇ ਦੀਆਂ ਤਕਰੀਆਂ ਕਰਨੀਆਂ ਪੈਣੀਆਂ ਕੋਈ ਆਵਾਜ਼ ਬੰਦ ਨਹੀਂ ਆਪਣੇ ਖੇਤਰ ਦੇ ਆਵਾਜ਼ ਆਈ ਹੈ ਖੇਤਰੀ ਪਾਰਟੀ ਕਰਨਾ ਚਾਹਣਾ ਤੇ ਮੈਂ ਤੁਹਾਨੂੰ ਪੰਜਾਬੀਆਂ ਨੂੰ ਅਖੀਰ ਇੱਕ ਗੱਲ ਹੀ ਕਹਿਣਾ ਚਾਹਣਾ ਹੈ ਦੇਖੋ ਨੈਸ਼ਨਲ ਪਾਰਟੀਆਂ ਨੇ ਹੁਣੀ ਕਿਸਾਨ ਧਰਨਾ ਦੇ ਰੱਖੀ ਜਾਣਾ ਚਾਹੁੰਦੇ ਨੇ ਦਿੱਲੀ ਬਾਰਡਰ ਸੀਲ ਕਰਤੇ ਬੀਜੇਪੀ ਸੈਂਟਰ ਦੀ ਸਰਕਾਰ ਸੀ ਝਾੜੂ ਵਾਲਿਆਂ ਦੀ ਪੰਜਾਬ ਸੀ ਦੋਨੋਂ ਰਲ ਕੇ बार्डर सील करते तो बार्डर सील हाँ। कर दहलील कर दोटा पार्टी पाऊंगी दिल्ली किसी वोट पाक आ भी याद रख पहली जून चालीस साल पहले की होया

ਮੈਂ ਆਈ ਕਹਿਣਾ ਛੋੜਾਂ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦਸਤਖਤ ਤੇ ਚੱਲਦੀ ਹੈ ਸਰਬੱਤਾ ਦਾ ਭਲਾ ਸੋਲਦੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਜਾਣ ਵਾਲੀ ਪਾਰਟੀ ਹੈ ਦੂਜੀਆਂ ਪਾਰਟੀਆਂ ਇੱਕ ਘਰ ਨੂੰ ਦੂਜੇ ਨਾਲ ਲੜਉਂਦੀਆਂ ਹਨ ਵੋਟਾਂ ਖਾਤ ਅਸੀਂ ਸਾਰਿਆਂ ਨੂੰ ਜੋੜਦੇ ਹਾਂ ਇਕੱਠੇ ਕਰਦੇ ਹਾਂ ਸਾਨੂੰ ਪਤਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਸੱਚੇ ਸਾਰੇ ਭਰਾਵਾਂ ਨੂੰ ਰਹਿਣ ਆ ਸੋਚ ਆਪੀ ਸੀ ਕੌਣ ਦੀ ਹੈ ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਹੈ ਸਰਬੱਤੇ ਭਲੇ ਦੀ ਗੱਲ ਕਰਦੀ ਹੈ ਆਪਾਂ ਇੱਕ ਵਰਗ ਦੀ ਭਲੇ ਦੀ ਗੱਲ ਨਹੀਂ ਕਰਦੇ ਸਰਬੱਤੇ ਪ੍ਰਸਨ ਕਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਐਨਕੇ ਸ਼ਰਮਾ ਜੀ ਦੇਖੋ ਜ਼ਮੀਨ ਨਾਲ ਜੁੜੇ ਹੋਏ ਕਹਿੰਦਾ ਹੈ ਸਰਪੰਚੀ ਤੋਂ ਸ਼ੁਰੂ ਹੋਇਆ ਹੈ ਸਰਕਾਰੀ ਨੂੰ ਨੂੰ ਪੜ ਕੇ ਪੌੜੀਆਂ ਪੌੜੀਆਂ ਚੜ ਕੇ ਵੱਡੇ ਬਾਦਲ ਸਾਹਿਬ 70 ਸਾਲ ਅਖਾਲੀ ਦਲ ਸੇਵਾ ਕੀਤੀ ਵੱਡੇ ਬਾਦਲ ਸਾਹਿਬ ਨੇ ਵੀ ਸਭ ਤੋਂ ਪਹਿਲੇ ਬਾਦਲਪਿੰਡ ਦੇ ਸਰਪੰਚ ਬਣੇ ਉਹਦੇ ਬਾਅਦ ਪੁਲਾਹ ਸ਼ਹਿਰ ਦੀ ਚੋਣ ਲੜੇ ਫਿਰ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਕੇ ਜਿੱਤੇ ਚੇਅਰਮੈਨ ਬਣੇ ਫਿਰ ਐਮਐਲਏ ਬਣੇ ਐਮਪੀ ਸਾਰੀਆਂ ਪੌੜੀਆਂ ਚੜੀਆਂ ਇੱਥੇ ਲੋਕ ਹੈ ਜਿਹੜੇ ਮਿੰਟ ਸੁੱਕਦੇ ਕਹਣਾ ਚਾਹੁੰਦੇ ਆ ਆ ਭਗਵਾਨ ਤੁਹਾਨੂੰ ਦੇਖ ਲਿਆ ਸਿੱਧਾ ਮਜ਼ਾਕ ਕਰਦਾ ਕਹਿੰਦਾ ਆਪਣੇ ਸਾਹਆਂ ਦਾ ਮਜ਼ਾਕ ਕਰਦਾ ਉਹ ਵੀ ਕਹਿੰਦਾ ਤੁਹਾਨੂੰ ਸੌਂਦਾ ਸੀ ਤੇ ਉਹ ਉਹ ਹੱਥ ਰਿਹਾ ਕਿ ਮੈਂ ਕਿਵੇਂ ਲੋਕਾਂ ਦਾ ਬੇਇਨਕੂਪ ਬਣਾ ਕੇ ਹੁਣ ਪੰਜਾਬ ਦੀ ਜਨਤਾ ਰੋ ਰਹੀ ਹੈ ਉਹ ਹੱਥ ਰਿਹਾ ਹੈ ਆਰਾਮ ਨਾਲ ਦਾਰੂ ਪੀ ਕੇ ਰਾਤ ਨੂੰ ਬੈਠਾ ਹੈ ਹੈ ਕਿਹੜਾ ਮੈਂ ਮਤਮੰਦਰੀਆਂ ਹੜ ਲੋ ਪੁੱਛੋ ਕਰਨਾ ਤੁਸੀਂ ਹੁਣ ਐਸ ਕਰਕੇ ਆਪਾਂ ਲੀਡਰ ਬੰਨੇ ਇੱਕ ਰਾਤ ਹੀ ਬੰਨੇ ਇਹ ਆਪਿਆ ਸਾਲ ਲੱਗ ਜਾਂਦੇ ਆ ਜਰਪਾ ਹੁੰਦਾ ਸਰਕਾਰ ਚਾਹੌਣੀਆਂ ਆਏ ਨਹੀਂ ਕਿ ਕਿਸੇ ਨੂੰ ਗੱਡੀ ਫੜਾ ਦਿਓ ਤੇ ਬੱਚੇ ਨੂੰ ਕਿਰੀ ਨੂੰ ਬਚਾ ਜਾਵੇ ਕਿ ਆਹ ਕਾਰ ਫੜ ਕੇ ਚੱਲ ਪਾ ਐਕਸੀਡੈਂਟ ਹੋਣਾ ਹੀ ਹੈ ਸ਼ੋਮਨੀ ਕਾਲੀ ਜਦੀ ਲੀਡਰਸ਼ਿਪ ਦਿੱਤੀ ਜਰਪੇ ਦੇ ਕੂਨੇ ਸਾਲ ਦੇ ਤਜਰਬੇ ਆ ਬਾਦਲ ਸਾਹਿਬ 16 17 ਸਾਲਾਂ ਦੇ ਇਥੇ ਕੋਈ 10 ਸਾਲ ਦੇ ਬਾਦਲ ਸਾਹਿਬ ਵੱਡਿਆਂ ਨੂੰ ਇੰਨੇ ਸੇਚ ਰੱਖਿਆ ਗਿਆ 16 ਸਾਲ ਇੰਨੇ ਸੇਚ ਬਾਦਲ ਸਾਹਿਬ ਨੇ ਨਹੀਂ ਕਿਹਾ ਉਂਧਰ ਸਾਹਿਬ ਨੇ ਨਹੀਂ ਕਿਹਾ ਬਰਪਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ ਐਨਐਸ ਹੈ ਵਡੇ ਪਾਦਲ ਸਾਹਿਬ ਨੂੰ ਕੁੰਬ ਡੂਰ ਜੇਚ ਰੱਖਿਆ 3 ਸਾਲ ਜੱਪਰਪੁਰ ਤੇ ਅੱਛਾ ਜੇ ਅਸਾਮ ਦੀ ਜੇਲ੍ਹ ਚ ਰੱਖਿਆ 2 ਸਾਲ ਉਹ ਕੋਈ ਨਾ ਕਹਿੰਿਆ ਮੈਨੂੰ ਯਾਦ ਆ ਜਦੋਂ ਮੇਰੀ ਭੈਣ ਦਾ ਵਿਆਹ ਸੀ ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ ਪਰੋ ਲੈ ਲਓ ਸਾਹਿਬ ਨੇ ਨਹੀਂ ਨਾ ਹੀ ਦਰਖਾਸਤ ਉਹ ਅਕਾਲੀ ਦਲ ਦੀ ਸੋਚ ਅਸੀਂ ਜਵਾਬ ਮੰਗੀ ਨਹੀਂ ਕਦੇ ਅਵੇ 10 ਸਾਲ ਰੱਖੋ ਤਈਓ ਆਪਾਂ ਨੂੰ ਸੀ ਜਿੰਦਾ ਦੀ ਜਥੇ ਬੰਦੀ ਕਹਿੰਦੇ ਆ ਅਪੀ ਕੌਮ ਸੀਖਾਂ ਦੀ ਕੌਮ ਕਹੇ ਜਾਂਦਾ ਪਾਰਟੀ ਸੀਖਾਂ ਦੀ ਜਥੇ ਬੰਦੀ ਕਹਿੰਦਾ ਜਾਂਦਾ 103 ਸਾਲ ਪਾਣੀ ਪਾਤੀ ਹੈ ਕੌਣ ਦੀ ਪਾਰਟੀ ਹੈ ਆ ਨਾ ਧਰਨ ਵਾਲੀ ਹੈ ਨਾ ਜ਼ੁਰਮ ਸਹਿਣ ਵਾਲੀ ਹੈ ਇਸ ਕਰਕੇ ਫਮੇ ਸਾਨੂੰ ਕਹਿ ਦੇਣ ਦੀ 10 ਸਾਲ ਜਾਣਾ ਪੈ ਗਿਆ ਅਸੀਂ ਨਹੀਂ ਮੰਨਤਾ ਕਰਾਂਗੇ ਮੈਂ ਸਾਨੂੰ ਸਾਡੇ ਦੋਸਾਂ ਨੂੰ ਇਸ ਕਰਕੇ ਆ ਫਰਕ ਹੈ ਆਈਓ ਮੈਂ ਕੀ ਆਹ ਸੋਚ ਹੈ ਇੱਕ ਸਾਲ ਚ ਪੰਥਕੜੀ ਹੋ ਸਕਦਾ ਪੰਥ 133 ਸਾਲ ਜਿਹਨੇ ਵਿਸ਼ੋਕੜ ਦੇਖੋ ਪੰਥ 55 ਸਾਲ ਸਾਨੂੰ ਅਗੇ ਬਾਲਰ ਸ਼ਾਪ ਦੇ ਨਾਲ 55 55 ਸਾਲ 20 20 ਸਾਲ 40 40 ਸਾਲ ਐਸ ਤੱਕ ਕਿ ਮੈਂ ਬੇਨਤੀ ਕਰਨਾ ਜੇ ਆਪਣੀ ਕੌਮ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰਤਾ 7 ਸਾਲ ਪਹਿਲੇ ਹੋਇਆ ਕੀ ਤੁਹਾਡੇ ਸਾਹਮਣੇ ਹੈ ਖੋੜੇ ਬਾਟਨਾ ਦੇ ਇਹਨਾਂ ਨੇ ਤੁਹਾਨੂੰ ਬੰਗਸਿੱਟੇ ਜੇ ਕਾਲੀ ਦਾ ਦਾ ਰਾਜ ਹੁੰਦਾ ਹਿੰਮਤ ਨਹੀਂ ਸੀ ਇੱਥੇ ਥੋੜੇ ਲੋਕ ਸਨ ਆਪਣਾ ਸੁਭਾਏ ਦੂਜੀ ਸੈਂਟਰ ਕਿਵੇਂ ਕਰ ਚੁੱਕੇ ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਖੋੜੇ ਰਾਜੇ ਨਾਲ ਧੱਕਾ ਕਰੀ ਜਾਂਦੇ ਤੁਸੀਂ ਕਮਜ਼ੋਰ ਕਰਤਾ ਉਹਨਾਂ ਨੇ ਕੀ ਕੀਤਾ ਉਹਦੇ ਬਾਅਦ ਤੱਕ ਹਜ਼ੂਰ ਸਾਹਿਬ ਜਿਹੜਾ ਆਪਣਾ ਟੱਕ ਸਾਬ ਹੈ ਅੱਜ ਤੱਕ ਹਜ਼ੂਰ ਸਾਹਿਬ ਉੱਤੇ ਆਕਸੈਸ ਦੀ ਪੂਰਾ ਕੰਟਰੋਲ ਹੈ ਉਹਨਾਂ ਨੇ ਐਕਟ ਪਾਸ ਕਰਕੇ ਰਾਣਾ ਇੱਕ ਬੰਦੇ ਕਰਤਾ ਤੇ ਆਪਣੇ ਬੰਦੇ ਬਾੜਦੇ ਤਤਪਟਨਾ ਸਾਹਿਬ ਦੇ ਕੰਟਰੋਲ ਲੈ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਟਰੋਲ ਲੈ ਆ ਥੋੜੀ ਜਿਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਗਰੇੇਸ ਨਹੀਂ ਤੋੜ ਸਕੇ ਉਹਨਾਂ ਨੇ ਤੋੜ ਕੇ ਹਰਿਆਣਾ ਬਣਾਤਾ ਤੇ ਬਣਾਇ ਕਿਉਂ ਬਾਦੂਰ ਬੰਦੇ ਤੇ ਆਪਾਂ ਕਿ ਕਿਹਦੇ ਵਿੱਚ ਅਸੀਂ ਬਾਦੂਰ ਪੰਥਕ ਹੈ ਲੋਟ ਮਨਪੰਥਕ ਹੈ ਕਿਹੜੇ ਪੰਥਕ ਹੈ ੱਲੇ ਝੋਲਾ ਪਾਉਣਾ ਤਾਂ ਨਹੀਂ ਪੰਥਕ ਬਣ ਜਾਂਦੇ

ਅੱਧ ਦਿੱਲੀ ਵਾਲੀ ਪਾਰਟੀ ਨੂੰ ਪਤਾ ਹੈ ਕਿ ਆਪਣੀ ਤਾਕਤ ਆਪਣੀ ਏਕਤਾ ਹੈ ਆਪਣੀ ਤਾਕਤ ਆਪਣੀ ਪਾਰਟੀ ਹੈ ਆਪਣੀ ਤਾਕਤ ਸ਼੍ਰੀ ਕਾਲ ਤੱਕ ਸਾਡੀ ਤੇ ਸੱਤੋਂ ਦਾ ਜੱਟ ਸਾਰੇ ਇਕੱਠੇ ਹੋਣਾ ਦੀ ਥੱਲੇ ਕੋਈ ਤਾਕਤ ਨੂੰ ਹੱਕੂ ਮਾਰਕਟ ਬੱਛਾ ਹੈ ਸੁਭਾ ਜਿਆਦਾ ਸਮਾਂ ਲੈਣਾ ਚਾਹਦਾ ਇੰਕੇ ਸ਼ਰਮਾ ਜੀ ਮੇਰੇ ਵੀਰ ਹੈ ਦੇਖੋ ਇਹਨਾਂ ਨੂੰ ਜਿੱਤਣਾ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਤੇ ਜੈਦਾ ਮਹੌਲ ਬਣਿਆ ਮਾਨੂੰ ਅੱਜ ਤਾਂ ਫੌਜ ਕਰਨੀ ਲੱਗ ਰਹੀ ਹੈ ਤੁਹਾਡੀ ਸਾਡੇ ਵਾਸਤੇ ਬੜਾ ਸੁੱਖਾ ਸੀ

ਇੰਨੇ ਸਾਡੇ ਜੇਪ ਜਾਂਦੀ ਲੋੜ ਨਹੀਂ ਜੇ ਅਸੀਂ ਸੁਝਾਉਂਦੇ ਕਰਦੇ ਰਹੇ ਤੇ ਮੁੱਖ ਮੰਤਰੀ ਕਿਤੇ ਚਲੂਏ ਬਣੇ ਰਹਤੇ ਮੁੱਖ ਮੰਤਰੀ ਬਣੇ ਰਹਤੇ ਜੇਨਾ ਜਾਂਦੀ ਲੋੜ ਹੀ ਨਹੀਂ ਬੀਜਪੀ ਦਾ ਜਿਲ੍ਹਾ ਸੰਤਾਨ ਹੈ ਕਿ ਕਿੰਦਾ 27 ਚ ਬਾਕੀ ਚੱਲਦੀ ਹੈ ਬੋਲੇ ਸੋਨਹਾਂ ਅੱਛਾ ਹੋ ਗਿਆ ਜੀ ਪ੍ਰਧਾਨ ਜੀ ਤੁਹਾਡੇ ਨਾਲ ਤੋ ਐਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹਣਾ ਆ ਲੜਾਈ ਥੋਡੀ ਹੈ ਕੌਮ ਦੀ ਪੰਜਾਬੀਆਂ ਦੀ ਲੜਾਈ ਹੈ ਇੱਕ ਪਾਸੇ ਤੁਸੀਂ ਹੋ ਇੱਕ ਪਾਸੇ ਕਿਸਾਨ ਗਰੀਬ ਮਜ਼ਦੂਰ ਪੰਜਾਬੀ ਹੈ ਦੂਜੇ ਪਾਸੇ ਦਿੱਲੀ ਵਾਲੇ ਹੁਕਮਰਾਨ ਹੈ ਆਧੀਵੰਨਾਨੂੰ ਵੋਟਾਂ ਪਾ ਕੇ 13 ਦਾ 13 ਸੀਟਾ ਜਿਤਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵੇ ਮੈਂ ਧੰਨਵਾਦ ਕਰੂ ਬਾਗੀ ਵੀ ਜਿਹੜੇ ਡੀਸੀ ਨਜਿੰਦਰ ਬਸ ਜੇ ਰੋਮਨੀ ਜੀ ਆਏ ਆ ਸੈਨੀ ਬਰਾਦੀ ਦੇ ਪ੍ਰਧਾਨ ਸਾਹਿਬ ਜਰਨੈਲ ਸੁਮਨ ਬਾਦਿਆ ਬਾਗੀ ਵੀ ਜਿਹੜੇ ਆਉਂਦੇ ਮੇਰੇ ਪਾ ਨੂੰ ਵੱਡਾ ਝਟਕਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਵੱਲ ਮਿਲਿਆ ਤਾਂ ਦੱਸਦੇ ਕਿ ਸੁਰਜੀਤ ਸਿੰਘ ਘੜੀ ਦੀ ਘਰ ਵਾਪਸੀ ਹੋਈ ਹੈ ਤੇ ਇੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਵਾਈ ਗਈ ਹੈ ਤੇ ਨਾਲ ਹੀ ਪਾਰਟੀ ਆਗੂ ਨੂੰ ਕਹਿੰਦੇ ਨਜ਼ਰ ਆਏ ਨਹੀਂ ਕਿ ਆਪਣੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਮਜ਼ਬੂਤ ਕੀਤਾ ਸਾਡੇ ਪਰਿਵਾਰ ਦੇ ਮੈਂਬਰ ਆ ਮੈਂ ਤਾਂ ਇਹਨਾਂ ਦਿਲੋਂ ਪਿਆਰ ਕਰਦੇ ਰਹਿਣਾ ਮੈਂ ਜਦੋਂ ਉਧਰ ਵੀ ਫਿਰ ਵੀ ਟੈਲੀਫੋਨ ਮਲਾ ਲੈਂਦਾ ਹੁੰਦਾ ਸੀ ਮੈਂ ਦੁੱਖ ਸੁੱਖ ਕਰਨ ਵਾਸਤੇ ਮੈਂ ਕਿਹਾ ਕੀ ਆਲਾ ਘੜੀ ਲਾਉਂਦਾ ਅੱਜ ਦਿਲਬੀਰ ਬੋਡੀ ਦਲਬੀਰ ਬੋਡੀ ਸ਼ਾਮਲ ਹੋ ਗਏ ਨੇ ਜੀ ਅੱਜ ਆਪ ਸਾਡੀ ਪਾਰਟੀ ਦੇ ਸ਼ਾਮਲ ਕਰਾਇਆ ਜੀ ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ ਭੋਗ ਪੈ ਗਿਆ ਉਹਨਾਂ ਦਾ ਜਿੰਨੇ ਮਰਜ਼ੀ ਸ਼ਾਮਲ ਭਾਜਪਾ ਵਿੱਚ ਕਰ ਲੋ ਜਿੰਨੇ ਮਰਜ਼ੀ ਰਾਜਪੁਰਾ ਦੇ ਵਿੱਚ ਭਾਜਪਾ ਨੂੰ ਵੱਡਾ ਝਟਕਾ ਲੱਗਿਆ ਦੱਸ ਦਈਏ ਕਿ ਸੁਰਜੀਤ ਸਿੰਘ ਗੜੀਸ਼ੋਮੜੀ ਇਕਾਈ ਦੇ ਵਿੱਚ ਸ਼ਾਮਲ ਹੋਏ ਨੇ ਤਾਂ ਸੁਰਜੀਤ ਸਿੰਘ ਗੜੀ ਦੀ ਘਰਬਾਪਸੀ ਹੋਈ ਹੈ ਤੇ ਇੱਥੇ ਸੁਭਿੰ ਸਿੰਘ ਬਾਦਲ ਦੇ ਵੱਲੋਂ ਦੱਸਿਆ ਕਿ 파ਰੀ ਦੇ ਵਿਸ਼ਮੂਲਤ ਕਰਵਾਈ ਗਈ ਹੈ ਤੇ ਵੱਡੇ ਆਗੂ ਨੇ ਵੱਡੀ ਛੁਟੀਆਂ ਜਿਸ ਦੇ ਵੱਲੋਂ ਫਿਰ ਮੁੜਤੋਂ ਕਰ ਵਾਪਸੀ ਕੀਤੀ ਗਈ। ਸ਼ੋਮਨੀ ਕਾਇਦਲ ਦੇ ਵਿੱਚ ਮੁੜਤੋਂ ਕਰ ਵਾਪਸੀ ਕੀਤੀ ਗਈ ਹੈ ਤਾਂ ਪਾਜਪਾ ਨੂੰ ਵੱਡਾ ਚਟਕਾ ਲੱਗਿਆ। ਦੱਸਿਆ ਗਿਆ ਕਿ ਇਹ 2022 ਵਿਧਾਨ ਸਭਾ ਚੋਣਾਂ ਦੇ ਵਿੱਚ ਪਾਜਪਾ ਦੇ ਵਿਸ਼ਮੂਲਤ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਅੱਜ ਇੱਥੇ ਕਰ ਵਾਪਸੀ ਕੀਤੀ ਗਈ ਹੈ ਸੁਰਜੀਤ ਸਿੰਘ ਗੜੀ ਦੇ ਵੱਲੋਂ। ਦੱਸ ਸੁਭਿੰ ਸਿੰਘ ਬਾਦਲ ਦੇ ਵੱਲੋਂ ਇਹ ਸ਼ਮੂਲਤ ਕਰਵਾਈ ਗਈ ਹੈ ਤਾਂ ਇਸ ਦੌਰਾਨ ਸਰ ਬਾਬਾ ਕੇ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਵਾਈ ਗਈ ਤੇ ਨਾਲ ਹੀ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਰਾਜਪੁਰਾ ਦੇ ਵਿੱਚ ਆਪ ਪਾ ਨੂੰ ਵੱਡਾ ਝਟਕਾ ਲੱਗਿਆ ਜੁਪੀਸੀ ਮੈਂਬਰ ਸੁਦੇਸ਼ ਸਿੰਘ ਗੜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਨਹੀਂ ਮੁਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ ਮੈਨੂੰ ਦਇਜਾਤ ਧੰਨਵਾਦ ਜੋਣੇ ਤੁਯੋਤ ਬਾਦਲ ਸਾਹਿਬ ਆਏ ਫਿਰ ਪੂਰੇ ਪੰਜਾਬ ਚ ਅਸੀਂ 13 ਨਵੀਆਂ ਯੂਨੀਵਰਸਿਟੀਆਂ 10 ਸਾਲ ਚ ਬਾਦਲ ਸਾਹਿਬ ਨੇ ਖੋਲੀਆਂ ਪੰਜਾਬ ਚ ਕੀ ਨਵੇਂ ਕਾਲਜ ਖੋਲੇ ਉਹਦੇ ਬਾਅਦ IIT ਰੋਪੜ ਆਏ ਮਮਰਸਰ 2.5 ਲੱਖ ਤੋਂ ਵੱਧ ਅਸੀਂ ਨੌਕਰੀਆਂ ਦਿੱਤੀਆਂ ਉਨੀ ਸਰਕਾਰ ਦੇ ਦੌਰਾਨ ਪਿੰਡਾਂ 'ਚ ਅਸੀਂ ਜਿੰਮ ਦਿੰਦੇ ਹੁੰਦੇ ਸੀ ਖੇਡਾਂ ਦਾ ਸਮਾਨ ਦਿੰਦੇ ਹੁ ਅਸੀਂ ਕਬੱਡੀ ਨੂੰ ਕਿੱਥੇ ਪਹੁੰਚਾਇਆ ਸਮਝੋ ਜਿਹੜੀ ਆਪਣੇ ਪਿੰਡਾਂ ਦੀ ਖੇਡ ਸੀ ਦੁਨੀਆਂ ਦੇ ਕੋਨੇ 'ਚ ਪਹੁੰਚਾ ਦਿੱਤੀ ਸੀ ਦੂਰ ਨਾ ਮੈਂਤ ਕਰ पंजाब दी तरक्की ते खुशहाली लाई पंजाब की खेतरी पार्टी श्रोमणी अकाली दल आज कर